ਜਿਵੇਂ ਕਿ ਤੁਸੀਂ ਦੇਖਿਆ ਵੀ ਅੱਜ ਬੂਥ ਨੰਬਰ ਚੁਰੰਜਾ ਵਿੱਚ ਅਸੀਂ ਆਏ ਹੋਏ ਆ ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਟੀਮ। ਇੱਥੇ ਦੀ ਵੋਟ ਬੂਥ ਦੇ ਬੂਥ ਦੇ ਜਿਹੜੇ ਸਵੇਰ ਤੋਂ ਹੀ ਸੇਵਾ ਵਿੱਚ ਹਾਜ਼ਰ ਨੇ ਤੇ ਉਹਨਾਂ ਨਾਲ ਵੀ ਭਾਈ ਸਾਹਿਬ ਨਾਲ ਵੀ ਗੱਲਬਾਤ ਕਰਦੇ ਆ। ਭਾਈ ਸਾਹਿਬ, ਕੀ ਨਾਮ ਆਪਣਾ?
ਮੇਰਾ ਮੀਕਾ ਲਖਨਪਾਲ ਜੀ, ਮੈਂ ਜ਼ਿਲ੍ਹਾ ਮਹਾਮੰਤਰੀ ਹਾਂ ਓਬੀਸੀ ਮੋਰਚੇ ਦਾ ਜੀ।
ਜੀ, ਤੇ ਸਰ ਅੱਜ ਸਵੇਰ ਤੋਂ ਹੀ ਇੱਕ ਗਰਮੀ ਦਾ ਮਾਹੌਲ ਵੀ ਹੈ ਤੇ ਵੋਟਾਂ ਦਾ ਸਿਲਸਿਲਾ ਜਾਰੀ ਹੈ, ਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆਪਣੇ?
ਪੂਰਾ ਪ੍ਰਬੰਧ ਹੈ ਜੀ, ਚਾਹ ਪਾਣੀ ਦਾ, ਠੰਡਿਆਂ ਦਾ ਸਭ ਪ੍ਰਬੰਧ ਕੀਤਾ ਗਿਆ। ਬਾਕੀ ਤੁਹਾਨੂੰ ਪਤਾ ਜਿਮਨੀ ਚੋਣ ਚੱਲ ਰਹੀ ਹੈ ਔਰ ਅੱਜ ਅਸੀਂ ਜੋ ਸਾਢੇ ਤਿੰਨ ਸਾਲ ਹੋ ਗਏ ਆਮ ਪਾਰਟੀ ਨੂੰ, ਗੱਦਾਰ ਪਾਰਟੀ, ਆਮ ਪਾਰਟੀ ਨਹੀਂ ਖਾਸ ਪਾਰਟੀ ਤੇ ਗੱਦਾਰ ਪਾਰਟੀ, ਜਿਨ੍ਹਾਂ ਨੇ ਤਿੰਨ ਸਾਲਾਂ ਸਾਢੇ ਤਿੰਨ ਸਾਲਾਂ ਵਿੱਚ ਬੇੜਾ ਗਰਕ ਕਰ ਦਿੱਤਾ ਪੰਜਾਬ ਦਾ। ਹੁਣ ਸਾਨੂੰ ਮੌਕਾ ਮਿਲਿਆ ਹੈ, ਸਾਡੇ ਜੀਵਨ ਗੁਪਤਾ ਜੀ ਬਹੁਤ ਹੀ ਸ਼ਰੀਫ, ਇਮਾਨਦਾਰ ਤੇ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਸਾਨੂੰ ਨੁਮਾਇੰਦੇ ਦਿੱਤੇ ਗਏ ਹਨ ਔਰ ਹੁਣ ਸਾਡਾ ਵੀ ਫਰਜ਼ ਬਣਦਾ ਸਾਰੇ ਕਾਰਜਕਰਤਾ ਦਾ, ਸਾਰੇ ਵੈਸਟ ਦੇ ਸਮੂਹ ਵੋਟਰਾਂ ਦਾ ਕਿ ਸ਼੍ਰੀ ਜੀਵਨ ਗੁਪਤਾ ਨੂੰ ਵੋਟਾਂ ਪਾ ਕੇ ਆਪਾਂ ਕਾਮਯਾਬ ਕਰੀਏ ਤਾਂ ਜੋ ਸੈਂਟਰ ਤੋਂ ਹੀ ਫੰਡ ਲਿਆ ਕੇ ਇਸ ਹਲਕੇ ਦਾ ਵਿਕਾਸ ਕਰ ਸਕਣ।
ਜਿਸ ਤਰ੍ਹਾਂ ਤੁਸੀਂ ਕਿਹਾ ਸੈਂਟਰ ਤੋਂ ਫੰਡ ਆ ਜੀ, ਜਿਸ ਤਰ੍ਹਾਂ ਮੋਦੀ ਜੀ ਦੇ ਕਹਿਣ ਤੇ ਕਥਨ ਅਨੁਸਾਰ ਜਿਸ ਜਿੰਨੀਆਂ ਵੀ ਸਟਾਰ ਪ੍ਰਚਾਰਕ ਅੱਜ ਲੁਧਿਆਣੇ ਵਿੱਚ ਆਈਆਂ, ਜਿਵੇਂ ਕਿ ਹਰਿਆਣਾ ਦੇ ਮੁੱਖ ਮੰਤਰੀ ਸ਼੍ਰੀ ਨਾਇਬ ਸਿੰਘ ਸੈਣੀ ਸਾਹਿਬ ਵੀ ਲੁਧਿਆਣੇ ਵਿੱਚ ਚੋਣ ਮੈਦਾਨ ਵਿੱਚ ਉਤਰੇ ਜੀਵਨ ਗੁਪਤਾ ਦੇ ਹੱਕ ਵਿੱਚ। ਦੂਜੇ ਪਾਸੇ ਗੱਲ ਕਰ ਲਿੱਤੀ ਜਾਵੇ ਤਾਂ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਜੀ ਵੀ ਆਏ, ਜੋ ਕਿ ਇਹਨਾਂ ਦੀ ਕਾਸਟ ਨਾਲ ਸੰਬੰਧਿਤ ਰੱਖਦੇ ਨੇ, ਗੁਪਤਾ ਫੈਮਿਲੀ। ਮੋਦੀ ਜੀ ਦੇ ਇੱਕ ਨਾਰੇ ਅਨੁਸਾਰ ਡਬਲ ਇੰਜਨ ਸਰਕਾਰ ਆ ਜੇ ਬਣ ਜਾਂਦੀ ਆ ਤੇ ਕਿਸ ਤਰ੍ਹਾਂ ਦੀ ਲੋੜ ਆ। ਨਾਲੇ ਪਿਛਲੇ ਦਿਨੀ ਦੇਖਿਆ ਗਿਆ ਕਿ ਪਿਛਲੀਆਂ ਵੋਟਾਂ ਲੰਘ ਚੁੱਕੀਆਂ ਨੇ, ਜਿਵੇਂ ਕਿ ਮੈਂਬਰ ਪਾਰਲੀਮੈਂਟ ਦੀਆਂ ਲੋਕ ਸਭਾ ਦੀ ਸੀਟਾਂ ਤੇ ਬੜੇ ਵੱਡੇ ਪੱਧਰ ਨਾਲ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਸੈਕੰਡ ਨੰਬਰ ਤੇ ਆਏ, ਪਹਿਲਾਂ ਹਾਰੇ ਨਹੀਂ, ਪਰ ਇਸ ਇਸ ਹਲਕੇ ਤੋਂ ਵੈਸਟ ਤੋਂ ਕਿਸ ਤਰ੍ਹਾਂ ਦੀ ਉਮੀਦ ਕਰਦੇ ਹੋ ਵੀ ਤੁਸੀਂ ਵੋਟਰਾਂ ਨੂੰ, ਜਿਸ ਤਰ੍ਹਾਂ ਉਹਨਾਂ ਹਲਕੇ ਵੈਸਟ ਦਾ ਵੀ ਪੂਰਾ ਯੋਗਦਾਨ ਆ, ਬਿੱਟੂ ਸਾਹਿਬ ਅਕਸਰ ਆਪਣੇ ਬਿਆਨਾਂ ਵਿੱਚ ਕਹਿੰਦੇ ਨੇ ਵੀ ਵੀ ਹਲਕਾ ਵੈਸਟ ਤੋਂ ਵੈਸਟ ਦੇ ਲੋਕਾਂ ਨੇ ਮੈਨੂੰ ਬਹੁਤ ਪਿਆਰ ਬਖਸ਼ਿਆ, ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ ਠੀਕ ਹੈ ਜੀ, ਬਹੁਤ ਧੰਨਵਾਦ ਆ ਵੈਸਟ ਵਾਲਿਆਂ ਦਾ, ਕਿਉਂਕਿ ਵੈਸਟ ਵਿੱਚ ਲੋਕ ਸਭਾ ਇਸ ਸੀਟ ਤੋਂ ਅਸੀਂ ਪੰਦਰਾਂ ਤੋਂ ਅਠਾਰਾਂ ਹਜ਼ਾਰ ਦੀ ਸਾਡੀ ਲੀਡ ਸੀ, ਹੁਣ ਅਸੀਂ ਉਹ ਵਧਾ ਕੇ ਵੀਹ ਤੋਂ ਪੱਚੀ ਹਜ਼ਾਰ ਸਾਡੀ ਪਾਰਟੀ ਲੀਡ ਹੋਊਗੀ ਔਰ ਜੀਵਨ ਗੁਪਤਾ ਨੂੰ ਜਿਤਾ ਕੇ ਵਿਧਾਨ ਸਭਾ ਭੇਜਾਂਗੇ।
ਪੂਰਾ ਯਕੀਨ ਆ ਜੀ?
ਪੂਰਾ ਪੂਰਾ ਬਹੁਤ ਯਕੀਨ ਆ ਜੀ ਰੱਬ ਵਰਗੀ ਜਨਤਾ ਤੇ ਔਰ ਮੋਦੀ ਸਾਹਿਬ ਦਾ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਵੀ।
ਅੱਜ ਲਗਭਗ ਗਿਆਰਾਂ ਵੱਜ ਕੇ ਦਸ ਮਿੰਟ ਹੋ ਚੁੱਕੇ ਆ, ਅੱਜ ਇਹ ਸਾਡੇ ਨਾਲ ਗੱਲ ਹੋ ਰਹੀ ਆ, ਤੇ ਕਿੰਨੇ ਪ੍ਰਤੀਸ਼ਤ ਤੁਹਾਡੇ ਹਿਸਾਬ ਨਾਲ VOTING ਹੋ ਚੁੱਕੀ ਆ, ਕਿੰਨੀ ਟੋਟਲ ਕਿੰਨੀ ਹੋ ਵੈਸਟ ਦੀ?
ਦੇਖੋ ਜੀ, ਮੇਰਾ ਅੰਦਾਜ਼ਾ ਸ਼ਾਮ ਤੱਕ ਸੱਠ ਤੋਂ ਪੈਂਹਠ ਪਰਸੈਂਟ VOTING ਦੀ ਆਸ ਆ, ਕਿਉਂਕਿ ਗਰਮੀ ਆ, ਸਵੇਰੇ ਕੁਝ ਪਾ ਗਏ ਆ, ਕਿਉਂਕਿ ਜਿਹੜੀਆਂ ਪਰਚੀਆਂ ਬੀਐਲਓ ਸਿੱਧੀਆਂ ਘਰਾਂ ਦੇ ਵਿੱਚ ਦੇ ਆਏ ਨੇ, ਇਸ ਕਰਕੇ ਬੂਥ ਦੇ ਉੱਤੇ ਘੱਟ ਹੀ ਲੋਕ ਆਉਂਦੇ ਨੇ। ਉਹ ਸਿੱਧੇ ਜਾ ਕੇ ਪਰਚੀ ਪ੍ਰਾਪਤ ਹੋਈ ਹੋਈ ਉਹਨਾਂ ਨੂੰ ਸਿੱਧਾ ਬੂਥ ਤੇ ਜਾ ਕੇ ਵੋਟ ਪਾ ਰਹੇ ਨੇ।
ਸ਼੍ਰੀਮਾਨ ਜੀ, ਤੁਹਾਨੂੰ ਨਹੀਂ ਲੱਗਦਾ ਵੀ ਹਲਕਾ ਵੈਸਟ ਜਿਹੜੀ ਹੋਟ ਸੀਟ ਮੰਨੀ ਜਾ ਰਹੀ ਆ, ਕਿਤੇ ਨਾ ਕਿਤੇ ਵੈਸਟ ਦੀ ਹੋਟ ਸੀਟ ਆ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਵੀ ਕੱਲ ਦੇਖਿਆ ਤੁਸੀਂ ਤਸਵੀਰਾਂ, ਇੱਕ ਜਿਹੜਾ ਨੰਗਾ ਨਾਚ ਆ ਜਿਹੜਾ ਦੇਖਿਆ ਗਿਆ ਰਾਸ਼ਨ ਵੰਡਣ ਨੂੰ ਲੈ ਕੇ, ਬੜੇ ਇਸ ਤਰ੍ਹਾਂ ਦੇ ਕਈ ਸਵਾਲ ਜਿਹੜੇ ਉੱਠੇ ਆ, ਪੈਦਾ ਹੋਏ ਆ ਵੀ ਉਸ ਉਸ ਦੇ ਉਲਟ ਜਿਹੜਾ ਜੀਵਨ ਗੁਪਤਾ ਜੀ ਵੱਲ ਦੇਖਿਆ ਜਾਵੇ ਤਾਂ ਇਹਨਾਂ ਦੀ ਛਵੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤੁਸੀਂ ਦੇਖ ਹੀ ਲਿਆ ਜੀ ਗੱਲ, ਆਪਸ ਦੇ ਵਿੱਚ ਲੜਦੇ ਹੋਏ ਕੁੱਤੀ ਚੋਰਾਂ ਨਾਲ ਰਲੀ ਹੈ ਜੀ। ਪੰਜਾਬ ਪੁਲਿਸ ਆਪ ਸਪਲਾਈ ਕਰ ਰਹੀ ਸ਼ਰਾਬ ਔਰ ਕੱਪੜੇ, ਬੈਗ, ਜਮੈਟਰੀਆਂ। ਦੇਖ ਹੀ ਰਹੇ ਤੁਸੀਂ ਉਹਨਾਂ ਦਾ ਕੀ ਹਾਲ ਆ। ਰਾਸ਼ਨ ਵੰਡ ਰਹੇ ਆ ਪੁਲਿਸ ਵਾਲੇ। ਇਹਨਾਂ ਨੇ ਆਪਸ ਚ ਲੜ ਲੜ ਮਰ ਜਾਣਾ। ਔਰ ਸਾਡੇ ਜੀਵਨ ਗੁਪਤਾ ਜੀ ਬਹੁਤ ਸਧਾਰਨ ਵਿਅਕਤੀ ਨੇ ਔਰ ਜ਼ਮੀਨ ਦੇ ਨਾਲ ਜੁੜੇ ਹੋਏ ਹਨ। ਸੰਜੀਵ ਅਰੋੜਾ ਜੀ ਬਾਰੇ ਤੁਹਾਨੂੰ ਪਤਾ, ਅਰਬਾਪਤੀ ਬੰਦਾ ਜੀ ਉਹ। ਉਹਨੂੰ ਜ਼ਮੀਨ ਦਾ ਕੀ ਪਤਾ, ਵਰਕਰਾਂ ਦਾ ਕੀ ਪਤਾ?
ਨਹੀਂ ਜੀ, ਜਿਸ ਰਫ਼ਤਾਰ ਨਾਲ ਭਾ- ਭਾਈ ਸਾਹਿਬ ਸੰਜੀਵ ਅਰੋੜਾ ਜੀ ਕਹਿ ਰਹੇ ਲੋਕਾਂ 'ਚ ਪੂਰੇ ਵੈਸਟ ਹਲਕੇ ਦੇ ਵਿੱਚ, ਵੈਸਟ ਤੋਂ ਬਾਹਰ ਵੀ ਜਿੱਥੇ VOTING ਨਹੀਂ ਵੀ ਹੋਣੀ, ਉਹ ਉੱਥੇ ਵੀ ਵੋ- ਵੋਟ ਤੱਕ ਲੱਗੇ ਨੇ, ਪਰ ਦਾਅਵਾ ਕੀਤਾ ਜਾ ਰਿਹਾ ਮੌਜੂਦਾ ਸਰਕਾਰ ਵੱਲੋਂ ਕੰਮ ਜੰਗੀ ਪੱਧਰ ਤੇ ਕੀਤੇ ਜਾਣਗੇ।
ਪੈਸੇ ਦੇ ਕੇ ਐਮਪੀ ਬਣ ਗਏ ਜੀ।
ਤੁਹਾਡਾ ਕੀ ਹੈ?
ਕਿਹੜਾ ਕੰਮ ਹੈ ਜੀ? ਕਿਹੜਾ ਕੰਮ ਆ? ਹਵਾਈ ਅੱਡਾ, ਉਹ ਸੈਂਟਰ ਦਾ ਪੈਸਾ ਲੱਗ ਰਿਹਾ ਜੀ। ਫਲਾਈਓਵਰ ਸੈਂਟਰ ਦੇ ਪੈਸੇ ਨਾਲ ਹੈ। ਇਹਨਾਂ ਨੇ ਕੀ ਕੀਤਾ? ਸਾਢੇ ਤਿੰਨ ਸਾਲ ਕੀ ਕੀਤਾ? ਜਿਹੜੇ ਮੌਜੂਦਾ ਐਮਐਲਏ ਸਨ, ਉਹਨਾਂ ਨੇ ਕਿਵੇਂ ਕੀ ਕੀਤਾ ਜੀ? ਇਹਨਾਂ ਨੇ ਵਿਕਾਸ ਆ ਕੇ ਦੋ ਮਹੀਨਿਆਂ 'ਚ ਕਰਤਾ, ਤਿੰਨ ਮਹੀਨਿਆਂ 'ਚ ਕਰਤਾ। ਪਹਿਲਾਂ ਸਾਢੇ ਤਿੰਨ ਸਾਲ ਸੁੱਤੇ ਸੀ ਇਹਨੇ। ਕੋਈ ਐਸਾ ਕੰਮ ਨਹੀਂ। ਰੌਲਾ ਆ, ਵੈਸਟ ਵਿੱਚ ਚੋਣ ਹੋ ਰਹੀ ਔਰ ਪੂਰੇ ਲੁਧਿਆਣੇ 'ਚ ਦਿਹਾਤੀ ਦੇ ਸ਼ਹਿਰੀ ਦੇ ਹਲਕੇ ਦੇ ਵਿੱਚ ਬੋਰਡ ਲਾ ਲਾ ਕੇ ਪੈਸੇ ਦੀ ਬਰਬਾਦੀ ਕੀਤੀ ਜੀ। ਸਾਰਾ ਜਨਤਾ ਤੇ ਭਾਰ ਪੈ ਰਿਹਾ ਜੀ।
ਸਰ, ਤੁਹਾਨੂੰ ਲੱਗਦਾ ਇਹ ਜਿਹੜੀ ਵੋਟ ਆ, ਹੋਟ ਸੀਟ ਲੁਧਿਆਣਾ ਵੈਸਟ ਮੰਨੀ ਜਾ ਰਹੀ ਆ, ਕਿਤੇ ਨਾ ਕਿਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਚਿਹਰਾ ਉੱਭਰ ਕੇ ਸਾਹਮਣੇ ਆਊਗਾ ਨਵਾਂ?
ਕੁਛ ਨਹੀਂ ਹੋਣਾ ਜੀ। ਜੀਵਨ ਗੁਪਤਾ ਜਿੱਤਣਗੇ ਔਰ ਦੋ ਹਜ਼ਾਰ ਸਤਾਈ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ। ਨੀਂਹ ਪੱਥਰ ਹੁਣ ਰੱਖਿਆ ਜਾਏਗਾ ਸਰ।
Thank you. ਇਹਨਾਂ ਦੇ ਇਹਨਾਂ ਸ਼ਬਦਾਂ ਤੋਂ ਇੱਕ ਇਹ ਵੀ ਗੱਲ ਉੱਭਰ ਕੇ ਆਉਂਦੀ ਆ ਕਿ ਅਬ ਕੀ ਬਾਰ राजा का बेटा राजा नहीं बनेगा, राजा वो बनेगा जो जो काबिल होगा, जो काबिल होगा वो काम होगा।
हाँ, काम करके दिखाएगा।
ਇਸ ਤਰ੍ਹਾਂ ਤਮਾਮ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਕੈਮਰਾ ਪਰਸਨ ਰਕੇਸ਼ ਸ਼ਰਮਾ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ। ਆ ਵੀ ਵਾਰਡ ਨੰਬਰ ਅਹ, ਇੱਥੇ ਹਲਕਾ ਵੈਸਟ ਦੇ ਵਿੱਚ ਅਸੀਂ ਵੀ ਅਸੀਂ ਖੜੇ ਆ ਤੇ ਹਲਕਾ ਵੈਸਟ ਦੇ ਵਿੱਚ ਤੁਸੀਂ ਦੇਖਿਆ ਵੀ VOTING ਬਹੁਤ ਸਵੇਰ ਤੋਂ ਹੀ ਜਿਹੜਾ VOTING ਦਾ ਸਿਲਸਿਲਾ ਜਾਰੀ ਹੈ। ਜਿਵੇਂ ਕਿ ਬੂ- ਅ, ਬੂਥ ਨੰਬਰ ਚੁਰੰਜਾ ਵਿੱਚ ਅਸੀਂ ਆਏ ਆ ਤੇ ਸਾਡੇ ਵਿੱਚ ਭਾਈ ਸਾਹਿਬ ਮੌਜੂਦ ਨੇ, ਇੱਥੇ ਦੇ ਬੂ- ਬੂਥ ਦੇ ਇੰਚਾਰਜ ਵੀ ਨੇ ਤੇ ਬੂਥ ਦੀ ਜਿਹੜੇ ਸੰਭਾਲ ਆ, ਜਿੱਥੋਂ ਤੱਕ ਵੀ ਵੋਟਰਸ ਨੂੰ ਅ, ਬੜੇ ਸੁਚੱਜੇ ਢੰਗ ਨਾਲ ਜਿਹੜੇ ਵੋਟਰਾਂ ਨੂੰ ਆਪਣੀ ਅ, ਮਤ ਦਾ ਦਾ- ਦਾਨ ਦੇਣ ਲਈ, ਜਿਵੇਂ ਕਿ ਇੱਥੇ ਕੋਈ ਵੀ ਵੋਟਰ ਆਂਦਾ, ਅੱਛੇ ਤਰ- ਤਰੀਕੇ ਨਾਲ ਪਰਚੀ ਦੇਖ ਕੇ ਫਾਰਮ ਭਰ ਕੇ ਅੱਗੇ ਭੇਜਿਆ ਜਾਂਦਾ। ਕੀ ਨਾਮ ਹੈ ਭਾਈ ਸਾਹਿਬ ਆਪਣਾ?
ਸਰ, ਮੇਰਾ ਨਾਮ ਕੁਸ਼ਾਗਰ ਕਸ਼ਯਪ ਹੈ। ਮੈਂ ਭਾਰਤੀ ਜਨਤਾ ਪਾਰਟੀ ਤੋਂ ਵਾਰਡ ਇੰਚਾਰਜ ਹਾਂ ਇਕਸਠ ਨੰਬਰ ਵਾਰਡ ਦਾ।
ਜੀ ਸਰ, ਅੱਜ ਸਵੇਰ ਤੋਂ ਹੀ ਇੱਕ ਗਰਮੀ ਦਾ ਸਿਲਸਿਲਾ ਵੀ ਬਹੁਤ ਜਾਰੀ ਆ, ਵੀ ਕਿੰਨਾ ਕੁ ਉਤਸ਼ਾਹ ਹੈ ਆਪਣੇ?
ਉਹ ਗਰਮੀ ਦੀ ਵਜ੍ਹਾ ਨਾਲ ਨਾ ਵੋਟਰ ਬਾਹਰ ਨਿਕਲ ਨਹੀਂ ਰਿਹਾ। ਥੋੜਾ ਜਿਹਾ ਪ੍ਰਸ਼ਾਸਨ ਨੂੰ ਨਾ ਇੱਕ ਇੱਕ ਤਾਂ ਇਹ ਰੀਜ਼ਨ ਹੈ ਹੀ ਹੈ, ਗਰਮੀ ਤਾਂ ਹੈ ਹੀ ਹੈ। ਚਲੋ ਜੂਨ ਦਾ ਮਹੀਨਾ ਹੈ, ਉੱਨੀ ਜੂਨ ਦਾ ਦਿਨ ਹੈ ਅੱਜ, ਵੋਟਰ ਗਰਮੀ ਕਰਕੇ ਬਾਹਰ ਨਹੀਂ ਨਿਕਲ ਰਿਹਾ। ਸੈਕੰਡਲੀ, ਇਹ ਨਾ ਵਰਕਿੰਗ ਡੇ ਹੈ, ਜ਼ਿਆਦਾਤਰ ਲੋਕਾਂ ਦੀ ਸਰਕਾਰੀ ਨੌਕਰੀਆਂ ਨਹੀਂ ਹੁੰਦੀਆਂ। ਜੇ ਡੀਸੀ ਆਫਿਸ ਨੂੰ ਚਾਹੀਦਾ ਸੀ, ਡੀਸੀ ਸਾਹਿਬ ਨੂੰ, ਕਿ ਪ੍ਰਾਈਵੇਟ ਜਿਹੜੇ ਕੰਮ ਸੀਗੇ ਨਾ ਉਹਨਾਂ ਨੂੰ ਵੀ ਬੰਦ ਕਰਨ, ਤਾਂ ਲੋਕਾਂ ਦਾ ਟਾਈਮ ਹੈਗਾ ਨੌਂ ਵਜੇ ਜਾਂ ਦਸ ਵਜੇ ਕੰਮ ਦਾ। ਉਹ ਸਾਰੇ ਵੋਟਰਸ ਜਿਹੜੇ ਆ, ਅਸੀਂ ਤਾਂ ਪ੍ਰੇਰਿਤ ਕਰਕੇ ਲੈ ਕੇ ਤਾਂ ਆ ਰਹੇ ਹਾਂ, ਬੂਥਾਂ ਤੇ ਸਾਡੇ ਵਰਕਰ ਲੱਗੇ ਹੋਏ ਆ, ਲੇਕਿਨ ਜ਼ਿਆਦਾਤਰ ਲੋਕ ਜਿਹੜੇ ਆ ਜਿਨ੍ਹਾਂ ਦਾ ਪ੍ਰਾਈਵੇਟ ਕੰਮ ਹੈ, ਕੋਈ ਕਿਸੇ ਸ਼ਾਪ ਤੇ, ਸ਼ੋਰੂਮ ਤੇ, ਕਿਤੇ ਹੋਰ ਕੰਮ ਕਰਦੇ ਆ, ਉਹ ਸਾਰੇ ਫਟਾਫਟ ਜਾ ਰਹੇ ਆ। ਅਸੀਂ ਤਾਂ ਖਿੱਚ ਕੇ, ਮੈਂ ਆਪ, ਇੱਕ ਕੁੜੀ ਸਾਡੇ ਗਲੀ ਦੀ ਸੀਗੀ, ਉਹ ਤਨਿਸ਼ਕ ਦੇ ਸ਼ੋਰੂਮ 'ਚ ਕੰਮ ਕਰਦੀ ਹੈ, ਮੈਂ ਉਹਨੂੰ ਫੜ ਕੇ ਲਿਆ, ਮੈਂ ਕਿਹਾ ਤੂੰ ਪਹਿਲਾਂ ਵੋਟ ਪਾਓ। ਅੱਜ ਹੁਣੀ ਹੱਲੇ ਵੀ ਲਾਈਨ 'ਚ ਲੱਗੀ ਹੋਈ ਹੈ।
ਤਾਂ ਆਹ ਬੜੀ ਦਿੱਕਤ ਹੈ। ਫਿਰ ਇੱਕ ਥਰਡ ਦਿੱਕਤ ਜਿਹੜੀ ਮੇਨ ਆ ਰਹੀ ਹੈ, ਜਦੋਂ ਮੋਬਾਈਲ ਫੋਨ ਸਾਰਿਆਂ ਦੀ ਜੇਬ 'ਚ ਅੱਜ ਕੱਲ, ਉਹ ਪ੍ਰਸ਼ਾਸਨ ਸਾਰਾ ਕਹਿ ਰਿਹਾ ਮੋਬਾਈਲ ਫੋਨ ਅੰਦਰ ਨਹੀਂ ਜਾਣ ਦੇਣੇ। ਹੁਣ ਜਦੋਂ ਬੰਦਾ ਦੇਖਦਾ, ਹੁਣ ਮੈਂ ਇਕੱਲਾ ਗਿਆ ਆਪਣੀ ਵੋਟ ਪਾਉਣ, ਉਹ ਮੇਰੇ ਕੋਲ ਹੁਣ ਬੰਦਾ ਹੀ ਹੈ ਨਹੀਂ ਕੋਈ, ਕਿਹਨੂੰ ਫੜਾ ਕੇ ਜਾਵਾਂ? ਉਹ ਮੈਂ ਕਹਿੰਦਾ ਚੱਲ ਛੱਡ ਯਾਰ, ਮੇਰੀ ਵੋਟ ਨਾਲ ਕੀ ਹੋਇਆ ਨਾ, ਆਪਾਂ ਚੱਲਦੇ ਆਂ ਘਰੇ, ਮੈਂ ਜਾਂਦਾ ਆਪਣੇ ਕੰਮ ਤੇ। ਤਾਂ ਮੋਬਾਈਲ ਫੋਨ ਜਿਹੜਾ ਬਾਹਰ ਰੱਖ ਕੇ ਜਾਣ ਦੀ ਜਿਹੜੀ ਇਹਨਾਂ ਨੇ ਰੂਲ ਡੀਸੀ ਆਫਿਸ ਵੱਲੋਂ ਨਿਕਲਿਆ, ਉਹ ਵੀ ਗਲਤ ਹੈ। ਜਾਂ ਫਿਰ ਉਹਨਾਂ ਨੂੰ ਕੋਈ ਬੈਗ ਉੱਥੇ ਦੇਣਾ ਚਾਹੀਦਾ, ਸੁਵਿਧਾ ਪ੍ਰੋਵਾਈਡ ਕਰਾਉਣੀ ਚਾਹੀਦੀ ਹੈ ਜਿਹੜਾ ਉੱਥੇ ਮੋਬਾਈਲ ਫੋਨ ਰੱਖਿਆ ਜਾਵੇ ਸਾਡਾ।
ਮੋਬਾਈਲ ਜਮ੍ਹਾਂ ਕਰਾ ਕੇ ਟੋਕਨ ਦਿੱਤਾ ਜਾਵੇ।
ਜੀ ਬਿਲਕੁਲ ਬਿਲਕੁਲ।
ਤਾਂ ਸਰ, ਤੁਹਾਨੂੰ ਕੀ ਲੱਗਦਾ ਵੀ ਇਹ ਗਰਮੀ ਦਾ ਮਾਹੌਲ ਆ, ਜਿੱਦਾਂ ਹਾਂ ਜਿਸ ਤਰ੍ਹਾਂ ਹਲਕਾ ਵੈਸਟ ਦੀ ਜਿਹੜੀ ਹੌਟ ਸੀਟ ਮੰਨੀ ਜਾ ਰਹੀ ਆ, ਆ ਤੁਹਾਨੂੰ ਕੀ ਲੱਗਦਾ ਕਿੰਨੇ ਕੁ ਪ੍ਰਤੀਸ਼ਤ VOTING ਹੋ ਜੂਗੀ ਇੱਥੇ?
ਹਾਂਜੀ ਸਰ, ਦੇਖੋ, ਸਾਨੂੰ ਉਮੀਦ ਹੈਗੀ ਹੈ ਸੱਠ ਪਰਸੈਂਟ ਤੋਂ ਹੋਣੀ ਚਾਹੀਦੀ ਹੈ। ਸ਼ਾਮ ਨੂੰ ਹਲੇ ਥੋੜਾ ਲੇਟ ਵੀ ਚੱਲੂਗਾ, ਛੇ ਵਜੇ ਤੱਕ ਹੈਗਾ ਪ੍ਰੋਗਰਾਮ ਸਾਰਾ, ਤੇ ਪ੍ਰਸ਼ਾਸਨ ਨੇ ਐਕਸਟੈਂਡ ਕੀਤਾ ਇੱਕ ਘੰਟਾ ਉੱਪਰੋਂ, ਇੱਕ ਘੰਟਾ ਦਿਨੋਂ, ਇੱਕ ਘੰਟਾ ਸ਼ਾਮ ਨੂੰ, ਤੇ ਦੇਖਦੇ ਹਾਂ ਹਲੇ ਕਿੰਨਾ ਕੁ ਪੋਲਿੰਗ ਹੁੰਦੀ ਹੈ। ਫਿਲਹਾਲ ਜੋ ਵੀ ਮੈਂ ਤੁਹਾਨੂੰ ਸਥਿਤੀਆਂ ਤਿੰਨ ਚਾਰ ਪੁਆਇੰਟ ਦੱਸੇ, ਉਹਦੇ ਹਿਸਾਬ ਨਾਲ ਤਾਂ ਬੜੀ ਘੱਟ VOTING ਹੋ ਰਹੀ ਹੈ।
VOTING ਹੋ ਰਹੀ ਹੈ, ਤੁਹਾਡੇ ਨਾਲ ਅਨੁਮਾਨ ਦੇ ਹਿਸਾਬ ਨਾਲ ਬਹੁਤ ਘੱਟ ਹੋਊਗੀ ਜਾਂ ਉਹ ਇ- ਇੱਥੋਂ ਤੱਕ ਪਾਰ ਕਰ ਜੂਗੀ ਸੱਠ ਦਾ ਅੰਕੜਾ?
ਲੱਗੇ ਹੋਏ ਆ ਸਰ, ਸਾਡੇ ਪਾਰਟੀ ਦੇ ਕਾਰਜਕਰਤਾ ਲੱਗੇ ਹੋਏ ਆ, ਅਸੀਂ ਖਿੱਚ ਕੇ ਲੈ ਕੇ ਆਨੇ ਆ ਆਪਣੇ ਵੋਟਰਸ ਨੂੰ, ਇੱਥੇ ਆ ਕੇ ਪ੍ਰੇਰਿਤ ਕਰਕੇ ਲੈ ਕੇ ਆ ਰਹੇ ਵੀ ਨਹੀਂ ਵੋਟ ਪਾ ਕੇ ਆਓ ਆਪਣੀ, ਅਸੀਂ ਪ੍ਰੇਰਿਤ ਕਰਕੇ ਲੈ ਕੇ ਆ ਰਹੇ ਆ। ਕੋਸ਼ਿਸ਼ ਹੈ ਸਾਡੀ, ਅਸੀਂ ਆਪਣੇ ਵੱਲੋਂ ਗੱਡੀਆਂ ਵੀ ਲਾਈਆਂ, ਸਾਡੇ ਵਰਕਰਾਂ ਦੀਆਂ ਗੱਡੀਆਂ ਲੱਗੀਆਂ ਹੋਈਆਂ, ਐਕਟਿਵਾ ਤੇ ਕਿਸੇ ਨੂੰ ਲੈ ਕੇ ਆਣਾ, ਸਾਰਾ ਕੁਝ ਸਿਸਟਮ, ਈ ਰਿਕਸ਼ਾ ਵਗੈਰਾ ਸਾਰਾ ਚਲਾਇਆ ਹੋਇਆ ਸੀ।
ਤੁਹਾਡੇ ਜਿਹੜੇ ਭਾਜਪਾ ਦੇ ਉਮੀਦਵਾਰ ਆ ਜੀਵਨ ਗੁਪਤਾ ਜੀ, ਵੱਡੀਆਂ ਵੱਡੀਆਂ ਸਟਾਰ ਪ੍ਰਚਾਰਕ ਜਿਹੜੀਆਂ ਹਸਤੀਆਂ ਵਾ ਲੁਧਿਆਣੇ ਸ਼ਹਿਰ ਵਿੱਚ ਹੌਟ ਸੀਟ ਤੇ ਪੁੱਜੀਆਂ, ਜਿਵੇਂ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਸਾਹਿਬ, ਅ, ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਜੀ, ਜੋ ਕਿ ਇਹਨਾਂ ਦੀ ਕਾਸਟ ਦੇ ਨਾਲ ਸੰਬੰਧ ਰੱਖਦੇ ਆ।
ਹਾਂਜੀ,
ਕੀ ਕਹਿਣਾ ਚਾਹੋਗੇ ਵੀ ਇੰਨੀ ਸਟਾਰ ਪ੍ਰਚਾਰਕ ਅ, ਪਾਰਟੀਆਂ ਅ, ਵੀ ਵੀ ਹੋ- ਆਉਣ ਦੇ ਬਾ- ਬਾਵਜੂਦ ਵੀ ਅ, ਇੱਕ ਇੱਕ ਚਿਹਰਾ ਪਹਿਲਾਂ ਤੋਂ ਹੀ ਤੁਸੀਂ ਜਾਣਦੇ ਹੋ ਵੀ ਪਾਰਟੀ ਛੱਡ ਕੇ ਆਏ ਹੈ, ਕਾਂਗਰਸ ਪਾਰਟੀ ਛੱਡ ਕੇ ਆਏ ਰਵਨੀਤ ਬਿੱਟੂ ਜੀ, ਅੱਜ ਅ, ਭਾਰਤੀ ਨਰਿੰਦਰ ਮੋ ਅ, ਜਨਤਾ ਪਾਰਟੀ ਨੇ, ਪ੍ਰਧਾਨ ਮੰਤਰੀ ਸਾਹਿਬ ਨੇ ਰੇਲ ਮੰਤਰੀ ਨਾਲ ਨਵਾਜਿਆ ਗਿਆ ਰਵਨੀਤ ਬਿੱਟੂ ਜੀ ਨੂੰ, ਕਿ ਉਹਨਾਂ ਨੂੰ ਵੱਡੀ ਲੀ ਇੱਕ ਲੀਡ ਸੀਗੀ ਐਮਪੀ ਦੀ, ਸੈਕਿੰਡ ਨੰਬਰ ਤੇ ਆਈ ਸੀ, ਉਸ ਉਸ ਬਾਰੇ ਕਿੰਨੇ ਕੁ ਅਨੁਮਾਨ ਲਗਾ
ਏਦਾਂ ਐਦਾਂ ਇੱਕ ਤਾਂ ਤੁਸੀਂ ਕਿਹਾ ਵੀ ਬੜੇ ਬੜੇ ਸਟਾਰ ਪ੍ਰਚਾਰਕ ਨਹੀਂ ਹੁੰਦੇ ਬੀਜੇਪੀ 'ਚ, ਸਾਰੇ ਕਾਰਜਕਰਤਾ ਹੁੰਦੇ ਆ। ਤਾਂ ਸਾਨੂੰ ਫੋਨ ਆਂਦਾ ਸਿੱਧਾ ਪੀਐਮਓ ਤੋਂ ਵੀ ਕੱਲ ਕੋ ਆਪਕੋ ਮੰਤਰਾਲੇ ਜੁਆਇਨ ਕਰਨਾ ਹੈ ਜੀ। ਆ ਰੇਖਾ ਗੁਪਤਾ ਜੀ ਤੇ ਨਾਇਬ ਸਿੰਘ ਸੈਣੀ ਜੀ, ਇਹਨਾਂ ਨੂੰ ਤਾਂ ਫੋਨ ਹੀ ਆਇਆ ਸੀ ਕੱਲ ਸੇ ਆਪਕਾ ਦਫ਼ਤਰ ਚੀਫ ਮਿਨਿਸਟਰ ਦਫ਼ਤਰ ਹੈ। ਉਹ ਕਹਿੰਦੇ ਜੋ ਹੁਕਮ ਜੀ ਆਪਕਾ, ਕੱਲ ਸੇ ਸੀਐਮ ਬਣ ਗਏ ਆਪ।
ਇਹ ਸਟਾਰ ਪ੍ਰਚਾਰਕ ਨਹੀਂ ਕਹਿ ਕਹਿ ਸਕਦੇ।
ਸਾਡੇ ਤਾਂ ਫੋਨ ਏਦਾਂ, ਸੁਣੋ ਮੇਰੀ ਗੱਲ ਸੁਣੋ, ਸਾਡੇ ਤਾਂ ਕਾਰਜਕਰਤਾ ਹੁੰਦੇ ਆ। ਆ ਨਾਇਬ ਸਿੰਘ ਸੈਣੀ ਸਾਹਿਬ ਤੇ ਰੇਖਾ ਗੁਪਤਾ ਤਾਂ ਸਟੂਡੈਂਟ ਪੋਲਿਟਿਕਸ ਤੋਂ ਨਿਕਲੇ ਨੇ, ਡੀਯੂ ਤੋਂ, ਦਿੱਲੀ ਯੂਨੀਵਰਸਿਟੀ ਤੋਂ। ਤਾਂ ਇਹਨਾਂ ਨੇ ਤਾਂ ਸਾਡੇ ਜੀਵਨ ਗੁਪਤਾ ਜੀ ਦੋਨੋਂ ਜਣੇ ਜਿਹੜੇ ਜਿਨ੍ਹਾਂ ਦਾ ਨਾਮ ਲਿੱਤਾ ਤੁਸੀਂ ਸੀਐਮਸ ਦਾ, ਇਹ ਤਾਂ ਜੀਵਨ ਜੀ ਦੇ ਉਮਰ ਦੇ ਨੇ, ਤੇ ਇਹਨਾਂ ਨੇ ਤਾਂ ਇਹਨਾਂ ਦੇ ਟਾਈਮ ਦਾ ਯੁਵਾ ਮੋਰਚੇ 'ਚ ਕੰਮ ਕੀਤਾ ਜੀ, ਯੂਥ ਵਿੰਗ 'ਚ ਜਿਹੜਾ ਬੀਜੇਪੀ ਦਾ ਸਾਡਾ। ਤੇ ਇਹ ਕਾਰਜਕਰਤਾ ਨੇ ਸਾਰੇ ਸਾਡੇ। ਸਾਡੇ ਸਟਾਰ ਪ੍ਰਚਾਰਕ ਤਾਂ ਬਾਅਦ 'ਚ ਲੱਗ ਜਾਂਦੇ ਨਾਮ, ਉਹ ਤਾਂ ਜਨਤਾ ਨੂੰ ਹੁਣ ਸੀਐਮ ਬਣ ਗਏ ਤਾਂ ਜਨਤਾ ਪ੍ਰਚਾਰ ਤਾਂ ਕਰਦੀ ਹੈ ਜੀ, ਲੇਕਿਨ ਇਹ ਪ੍ਰਚਾਰ ਇਹ ਸਾਡੇ ਸਟਾਰ ਸਟੂਰ ਸਾਡੀ ਪਾਰਟੀ ਦੀ ਦ੍ਰਿਸ਼ਟੀ ਦੇ ਨਾਲ ਇਹ ਸਟਾਰ ਪ੍ਰਚਾਰਕ ਕੋਈ ਨਹੀਂ, ਇਹ ਤਾਂ ਆਮ ਜਿਹੇ ਕਾਰਜਕਰਤਾ ਸਾਡੇ। ਹੁਣ ਜਿਹੜੇ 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 ਤੁਸੀਂ ਰਵਨੀਤ ਬਿੱਟੂ ਜੀ ਨੂੰ ਜਿਹੜਾ ਰੇਲ ਮੰਤਰਾਲੇ ਤੋਂ ਨਵਾਜਿਆ ਗਿਆ, ਉਹਦੀ ਗੱਲ ਕੀਤੀ, ਬਿਲਕੁਲ ਇੱਕ ਵਧੀਆ ਲੀਡਰ ਸੀਗਾ। ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਦੀ ਪੁੱਛ ਨਹੀਂ ਹੁੰਦੀ ਸੀ। ਕਾਂਗਰਸ ਪਾਰਟੀ ਤੁਹਾਨੂੰ ਪਤਾ ਸੈਂਟਰ 'ਚ ਨਹੀਂ ਬਣਾ ਪਾ ਰਹੀ ਕੁਝ, ਰਾਹੁਲ ਗਾਂਧੀ ਕੋਲੋਂ ਕੁਝ ਨਹੀਂ ਹੋ ਰਿਹਾ। ਉਹ ਮਤਲਬ ਇੰਟਰਸਟ ਹੀ ਹੈ ਨਹੀਂ ਉਹਦਾ ਪੋਲਿਟਿਕਸ 'ਚ। ਉਹ ਤਾਂ ਇਟਲੀ ਉਟਲੀ ਘੁੰਮਣ, ਥਾਈਲੈਂਡ ਜਾਂਦਾ, ਉਹਦਾ ਇੰਟਰਸਟ ਹੀ ਬਿਲਕੁਲ ਹੈ ਨਹੀਂਗਾ ਤੇ ਉਹਨੂੰ ਜ਼ਬਰਦਸਤੀ ਲਾਇਆ ਹੋਇਆ ਕੰਮ ਤੇ। ਉਹ ਉਹਦਾ ਚਿਹਰਾ ਦਿਖਾਈ ਜਾਂਦੇ ਬਾਰ-ਬਾਰ, ਹੋਰ ਚਿਹਰਾ ਹੈ ਨਹੀਂਗਾ। ਹੁਣ ਭਾਰਤੀ ਜਨਤਾ ਪਾਰਟੀ ਦਾ ਅਗਲਾ ਦੱਸੋ ਚਿਹਰਾ ਪ੍ਰਧਾਨ ਮੰਤਰੀ ਦਾ ਕੌਣ ਹੈ? ਤੁਹਾਨੂੰ ਪਤਾ ਹੈ? ਨਹੀਂ ਪਤਾ। ਸਾਡੀ ਪਾਰਟੀ ਦਾ ਹੁਣੀ ਨੈਸ਼ਨਲ ਪ੍ਰੈਜ਼ੀਡੈਂਟ ਚੇਂਜ ਹੋਣਾ, ਤੁਹਾਨੂੰ ਪਤਾ ਕੌਣ ਹੈ ਅਗਲਾ ਪ੍ਰੈਜ਼ੀਡੈਂਟ? ਨਹੀਂ ਪਤਾ। ਕਾਂਗਰਸ ਕਾਂਗਰਸ ਦਾ ਦੱਸੋ ਕਿਹੜਾ ਪ੍ਰੈਜ਼ੀਡੈਂਟ ਬਣੂਗਾ ਅਗਲਾ? ਸਾਰਿਆਂ ਨੂੰ ਪਤਾ, ਜਾਂ ਪ੍ਰਿਯੰਕਾ ਗਾਂਧੀ ਬਣੂਗੀ ਜਾਂ ਰਾਹੁਲ ਗਾਂਧੀ ਬਣੂਗਾ ਜਾਂ ਆ ਖੜਗੇ ਬਣਾਇਆ ਜ਼ਬਰਦਸਤੀ ਦਾ ਪ੍ਰੈਜ਼ੀਡੈਂਟ।
ਇਹ ਤਾਂ ਹੈਗਾ ਹੀ।
ਇਸ ਕਰਕੇ ਸਾਡੀ ਪਾਰਟੀ ਏਦਾਂ ਕੰਮ ਨਹੀਂ ਕਰਦੀ। ਇਸ ਕਰਕੇ ਵੀ ਸਾਡੀ ਪਾਰਟੀ 'ਚ ਏਦਾਂ ਨਹੀਂ ਲੋਕ ਆ ਰਹੇ। ਜਿਹੜੀ ਭਰਤੀ ਬੰਪਰ ਭਰਤੀਆਂ ਹੋ ਰਹੀ ਹੈ, ਯੂਥ ਅਟਰੈਕਟ ਹੋ ਰਿਹਾ ਹੈ, ਯੁਵਾ ਮੋਰਚੇ 'ਚ ਬੰਪਰ ਭਰਤੀਆਂ ਹੋਈਆਂ ਸਾਡੀ, ਉਹ ਇਸ ਕਰਕੇ ਕਿਉਂਕਿ ਇਹ ਪਾਰਟੀ ਓਪਰਚੁਨਿਟੀ ਦਿੰਦੀ ਹੈ। ਜੇ ਮੈਂ ਕੰਮ ਕਰਦਾ ਤਾਂ ਮੈਨੂੰ ਨਵਾਜ਼ਿਆ ਜਾਊਗਾ ਟਿਕਟ ਦੇ ਕੇ, ਮੈਨੂੰ ਪ੍ਰਧਾਨਗੀ ਦੇ ਕੇ ਨਵਾਜ਼ਿਆ ਜਾਊਗਾ। ਇਹ ਨਹੀਂ ਵੀ ਉਹੀ ਪਾਰਟੀ ਫੈਮਿਲੀ ਚੱਲੀ ਜਾ ਰਹੀ ਪੋਲਿਟਿਕਸ ਤੇ ਅਸੀਂ ਉਹਨੂੰ ਹੀ ਕਰੀ ਜਾ ਰਹੇ ਹਾਂ, ਬਸ ਉਹੀ ਰਾਹੁਲ ਗਾਂਧੀ ਹੈ, ਉਹੀ ਪ੍ਰਿਯੰਕਾ ਗਾਂਧੀ ਹੈ। ਹੁਣ ਪ੍ਰਿਯੰਕਾ ਗਾਂਧੀ ਤੇ ਨਿਆਣਾ ਹੋ ਗਿਆ, ਉਹ ਪਤਾ ਸਾਰਿਆਂ ਨੂੰ ਉਹਨੇ ਪ੍ਰਧਾਨ ਬਣਨਾ ਹੀ ਹੈ ਕਾਂਗਰਸ ਦਾ ਅਗਲੀ ਵਾਰੀ ਜਦੋਂ ਵੱਡਾ ਹੋ ਜਾਊਗਾ। ਇਸ ਕਰਕੇ ਆ ਸਾਡਾ ਨਹੀਂ ਹੈ ਸਿਸਟਮ।
ਜੇ ਦੇਖਿਆ ਯਾਰ ਤਾਂ ਤੁਹਾਡਾ ਕਹਿਣਾ ਇਹ ਹੈ ਵੀ ਪਰਿਵਾਰਵਾਦ ਨੂੰ ਵਧਾਵਾ ਦਿੱਤਾ ਜਾਂਦਾ ਹੈ।
ਸੋ ਪਰਿਵਾਰਵਾਦ ਤੋਂ ਉੱਪਰ ਉੱਠੇ ਨਾ, ਉੱਠ ਨਿਕਲਣਗੇ ਤਾਂ ਹੀ ਕੁਝ ਬਣੂਗਾ। ਸਾਨੂੰ ਤਾਂ ਮੇਰੀ ਗੱਲ ਸੁਣੋ, ਸਾਡੀ ਪਾਰਟੀ ਦੇ ਬੀਜੇਪੀ ਦੇ ਸਟਾਰ ਪ੍ਰਚਾਰਕ ਹੈ ਰਾਹੁਲ ਗਾਂਧੀ।
ਤਾਂ ਹੀ
ਉਹ ਜਿੱਥੇ ਜਾਂਦੇ ਆ ਇਲੈਕਸ਼ਨ ਹਰਵਾ ਜਾਂਦੇ ਆ। ਜਿੰਨਾ ਬੋਲਦੇ ਆ ਉਹ ਸਾਡੀ ਪਾਰਟੀ ਨੂੰ ਉਨੀ ਤਾਕਤ ਮਿਲਦੀ ਹੈ। ਇਸ ਕਰਕੇ ਅਸੀਂ ਤਾਂ ਚਾਹੁੰਦੇ ਹਾਂ ਰਾਹੁਲ ਗਾਂਧੀ ਹੀ ਰਹੇ, ਹੋਰ ਨਵਾਂ ਬੰਦਾ ਨਾ ਆਏ। ਸੱਚੀ ਹੁਣ ਤੁਸੀਂ ਸਾਰੀ ਗੱਲ ਛੱਡੋ, ਆਹ ਆਪਰੇਸ਼ਨ ਸੰਦੂਰ ਹੋਇਆ, ਇਹਦੇ ਬਾਰੇ ਪੂਰੇ ਦੁਨੀਆ ਨੂੰ ਬਖਾਨ ਕਰਨ ਵਾਸਤੇ ਕਾਂਗਰਸੀ ਨਹੀਂ ਭੇਜੇ ਮੋਦੀ ਸਾਹਿਬ ਨੇ। ਆ ਸ਼ਸ਼ੀ ਥਰੂਰ ਗਏ ਨਹੀਂ ਤੇ ਸੁਪ੍ਰਿਆ ਸੁਲੇ ਜੀ ਗਏ ਆ, ਇੱਥੇ ਭੇਜੇ ਆ, ਐਨਸੀ ਤੋਂ ਆਂਦੇ ਆ, ਮਹਾਰਾਸ਼ਟਰ ਦੇ ਹੈਗੇ ਆ। ਅਮਰ ਆਪਣੇ ਇੱਥੇ ਆਪਣੇ ਇੱਥੇ ਫਤਿਹਗੜ੍ਹ ਸਾਹਿਬ ਦੇ ਜਿਹੜੇ ਐਮਪੀ ਸਾਹਿਬ ਨੇ, ਸ਼ਾਇਦ ਅਮਰਜੀਤ ਸਿੰਘ ਨਾਮ ਆ ਉਹਨਾਂ ਦਾ, ਉਹਨਾਂ ਨੂੰ ਭੇਜਿਆ ਯਾਰ ਮੋਦੀ ਸਾਹਿਬ ਨੇ।
ਤੁਸੀਂ ਸਟਾਰ ਪ੍ਰਚਾਰਕ ਮੰਨਦੇ ਹੋ।
ਉਹ ਬੰਦੇ ਨਹੀਂ ਹੈਗੇ? ਉਹ ਹੈਗੇ ਆ, ਪਰ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੰਦੀ ਕਾਂਗਰਸ ਪਾਰਟੀ। ਇਸ ਕਰਕੇ ਚਿਹਰੇ ਹੈਗੇ ਆ ਉਹਨਾਂ ਕੋਲ। ਉਹ ਸ਼ਸ਼ੀ ਥਰੂਰ ਜੀ ਚਲੇ ਗਏ, ਸਾਰੀ ਕਾਂਗਰਸ ਪਾਰਟੀ ਨੂੰ ਹੋ ਗਿਆ ਲੈ ਵੀ ਇਹ ਤਾਂ ਬੀਜੇਪੀ ਜੁਆਇਨ ਕਰੂਗਾ। ਹੱਦ ਹੀ ਹੋ ਗਈ ਯਾਰ। ਸ਼ੱਕ ਬੜਾ ਸ਼ੱਕ ਬੜਾ ਕਰਦੀ ਕਾਂਗਰਸ ਪਾਰਟੀ ਆਪਣੇ ਬੰਦਿਆਂ ਤੇ। ਇਸ ਕਰਕੇ ਇਹ ਕੁਛ ਨਹੀਂ ਹੈ, ਬੀਜੇਪੀ ਜੁਆਇਨ ਕਰੋ, ਤੁਹਾਨੂੰ ਵੀ ਅਪੀਲ ਹੈ, ਬੀਜੇਪੀ ਜੁਆਇਨ ਕਰੋ।
ਜਿਵੇਂ ਕਿ
ਸਾਡੀ ਪਾਰਟੀ ਕੋਲ ਬੜੇ ਹੀ ਓਪਰਚੁਨਿਟੀਆਂ ਨੇ, ਕਿਸੇ ਨੂੰ ਵੀ ਚੱਕ ਕੇ ਸੀਐਮ ਬਣਾ ਦਿੰਦੇ ਆ। ਹੁਣ ਆਹ ਮੱਧ ਪ੍ਰਦੇਸ਼ ਵਾਲੇ ਦੇਖ ਲਓ, ਕਿਸੇ ਨੂੰ ਪਤਾ ਸੀ? ਨਾਮ ਸੁਣਿਆ ਕਿਸੇ ਨੇ? ਨਾ ਰਾਜਸਥਾਨ ਵਾਲੇ ਦਾ ਨਾਮ ਸੁਣਿਆ, ਨਾ ਹਰਿਆਣੇ ਵਾਲੇ ਦਾ ਨਾਮ ਸੁਣਿਆ, ਨਾ ਦਿੱਲੀ ਵਾਲੇ ਦਾ ਨਾਮ ਸੁਣਿਆ। ਉਹ ਕਹਿੰਦੇ ਬਾ ਫੋਨ ਆਇਆ ਜੀ ਪੀਐਮ ਨੂੰ ਪ੍ਰਧਾਨ ਮੰਤਰੀ ਦਫ਼ਤਰ ਤੋਂ, ਕੱਲ ਸੇ ਸੀਐਮ ਕੱਲ ਸੇ ਸੀਐਮ ਦਫ਼ਤਰ ਆਪ ਸੰਭਾਲेंगे।
ਅੱਛਾ,
ਉਹ ਕਹਿੰਦਾ ਠੀਕ ਹੈ ਜੀ, ਸੰਭਾਲ ਲੈਂਗੇ ਜੀ। ਆਹ ਹੈ ਕਹਾਣੀ ਸਾਡੀ ਤਾਂ ਬੀਜੇਪੀ ਦੀ, ਸਿੰਪਲ ਜੀ।
ਠੀਕ ਹੈ ਜੀ।
ਬੰਦਾ ਕੋਈ ਕੰਮ ਕਰੂਗਾ, ਉਹਨੂੰ ਓਪਰਚੁਨਿਟੀ ਮਿਲੂਗੀ ਬੀਜੇਪੀ 'ਚ।
ਸਿੱਧੇ ਤੌਰ ਤੇ ਜਿਹੜਾ ਭਾਈ ਸਾਹਿਬ ਨੇ ਅਹ, ਕਿੰਨਾ ਦੱਸਿਆ ਸੀ, ਵਾਰਡ ਨੰਬਰ ਕਿੰਨਾ ਆਪਣਾ?
ਇਕਸਠ ਨੰਬਰ ਵਾਰਡ।
ਇਕਸਠ ਨੰਬਰ ਵਾਰਡ ਨੰਬਰ ਭਾਈ ਸਾਹਿਬ ਨੇ ਦੱਸਿਆ ਵੀ ਇਕਾਹਠ ਨੰਬਰ ਵਾਰਡ ਤੋਂ ਜਿਹੜੇ ਭਾਈ ਸਾਹਿਬ ਉਮੀਦਵਾਰ ਦੇ ਤੌਰ ਤੇ ਖੜੇ ਵੀ ਹੁੰਦੇ ਵੀ ਕੌਂਸਲਰ ਤੇ ਵੀ ਖੜੇ। ਇੱਕ ਇਹ ਵੀ ਗੱਲ ਕਹਿ ਰਿਹਾ ਸਿੱਧੇ ਤੌਰ ਤੇ ਕਿ ਕੰਮ ਕਰਨ ਵਾਲੇ ਨੂੰ ਪਹਿਲ ਦਿੱਤੀ ਜਾਊਗੀ, ਹਰੇਕ ਤਰ੍ਹਾਂ ਦਾ ਜੋ ਵੀ ਆ, ਜਿਸ ਤਰ੍ਹਾਂ ਵੀ ਕੰਮ ਕਰੂਗਾ ਉਸ ਨੂੰ ਪਹਿਲ ਦਿੱਤੀ ਜਾਊਗੀ। ਜਿਵੇਂ ਕਿ ਤੁਸੀਂ ਦੇਖਿਆ ਵੀ ਅੱਜ ਬੂਥ ਨੰਬਰ ਚੁਰੰਜਾ ਵਿੱਚ ਅਸੀਂ ਆਏ ਹੋਏ ਆ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਟੀਮ। ਇੱਥੇ ਦੀ ਵੋਟ ਬੂਥ ਦੇ ਬੂਥ ਦੇ ਜਿਹੜੇ ਸਵੇਰ ਤੋਂ ਹੀ ਸੇਵਾ ਵਿੱਚ ਹਾਜ਼ਰ ਨੇ ਤੇ ਉਹਨਾਂ ਨਾਲ ਵੀ ਭਾਈ ਸਾਹਿਬ ਨਾਲ ਵੀ ਗੱਲਬਾਤ ਕਰਦੇ ਆ। ਭਾਈ ਸਾਹਿਬ, ਕੀ ਨਾਮ ਆਪਣਾ?
ਮੇਰਾ ਮਿੱਕਲ ਲਖਨਪਾਲ ਜੀ, ਮੈਂ ਜ਼ਿਲ੍ਹਾ ਮਹਾਮੰਤਰੀ ਹਾਂ ਓਬੀਸੀ ਮੋਰਚੇ ਦਾ ਜੀ।
ਜੀ, ਤੇ ਸਰ ਅੱਜ ਸਵੇਰ ਤੋਂ ਹੀ ਇੱਕ ਗਰਮੀ ਦਾ ਮਾਹੌਲ ਵੀ ਹੈ ਤੇ ਵੋਟਾਂ ਦਾ ਸਿਲਸਿਲਾ ਜਾਰੀ ਹੈ, ਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆਪਣੇ?
ਪੂਰਾ ਪ੍ਰਬੰਧ ਹੈ ਜੀ, ਚਾਹ ਪਾਣੀ ਦਾ, ਠੰਡਿਆਂ ਦਾ ਸਭ ਪ੍ਰਬੰਧ ਕੀਤਾ ਗਿਆ। ਬਾਕੀ ਤੁਹਾਨੂੰ ਪਤਾ ਜਿਮਨੀ ਚੋਣ ਚੱਲ ਰਹੀ ਹੈ ਔਰ ਅੱਜ ਅਸੀਂ ਜੋ ਸਾਢੇ ਤਿੰਨ ਸਾਲ ਹੋ ਗਏ ਆਮ ਪਾਰਟੀ ਨੂੰ, ਗਰਦਾਰ ਪਾਰਟੀ, ਆਮ ਪਾਰਟੀ ਨਹੀਂ ਖਾਸ ਪਾਰਟੀ ਤੇ ਗਰਦਾਰ ਪਾਰਟੀ, ਜਿਨ੍ਹਾਂ ਨੇ ਤਿੰਨ ਸਾਲਾਂ ਸਾਢੇ ਤਿੰਨ ਸਾਲਾਂ ਵਿੱਚ ਬੇੜਾ ਗਰਕ ਕਰ ਦਿੱਤਾ ਪੰਜਾਬ ਦਾ। ਹੁਣ ਸਾਨੂੰ ਮੌਕਾ ਮਿਲਿਆ ਹੈ, ਸਾਡੇ ਜੀਵਨ ਗੁਪਤਾ ਜੀ ਬਹੁਤ ਹੀ ਸ਼ਰੀਫ, ਇਮਾਨਦਾਰ ਤੇ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਸਾਨੂੰ ਨੁਮਾਇੰਦੇ ਦਿੱਤੇ ਗਏ ਹਨ ਔਰ ਹੁਣ ਸਾਡਾ ਵੀ ਫਰਜ਼ ਬਣਦਾ ਸਾਰੇ ਕਾਰਜਕਰਤਾ ਦਾ, ਸਾਰੇ ਵੈਸਟ ਦੇ ਸਮੂਹ ਵੋਟਰਾਂ ਦਾ ਕਿ ਸ਼੍ਰੀ ਜੀਵਨ ਗੁਪਤਾ ਨੂੰ ਵੋਟਾਂ ਪਾ ਕੇ ਆਪਾਂ ਕਾਮਯਾਬ ਕਰੀਏ ਤਾਂ ਜੋ ਸੈਂਟਰ ਤੋਂ ਹੀ ਫੰਡ ਲਿਆ ਕੇ ਇਸ ਹਲਕੇ ਦਾ ਵਿਕਾਸ ਕਰ ਸਕਣ।
ਜਿਸ ਤਰ੍ਹਾਂ ਤੁਸੀਂ ਕਿਹਾ ਸੈਂਟਰ ਤੋਂ ਫੰਡ ਆ ਜੀ, ਜਿਸ ਤਰ੍ਹਾਂ ਮੋਦੀ ਜੀ ਦੇ ਕਹਿਣ ਤੇ ਕਥਨ ਅਨੁਸਾਰ ਜਿਸ ਜਿੰਨੀਆਂ ਵੀ ਸਟਾਰ ਪ੍ਰਚਾਰਕ ਅੱਜ ਲੁਧਿਆਣੇ ਵਿੱਚ ਆਈਆਂ, ਜਿਵੇਂ ਕਿ ਹਰਿਆਣਾ ਦੇ ਮੁੱਖ ਮੰਤਰੀ ਸ਼੍ਰੀ ਨਾਇਬ ਸਿੰਘ ਸੈਣੀ ਸਾਹਿਬ ਵੀ ਲੁਧਿਆਣੇ ਵਿੱਚ ਚੋਣ ਮੈਦਾ- ਮੈਦਾਨ ਵਿੱਚ ਉਤਰੇ ਜੀਵਨ ਗੁਪਤਾ ਦੇ ਹੱਕ ਵਿੱਚ। ਦੂਜੇ ਪਾਸੇ ਗੱਲ ਕਰ ਲਿੱਤੀ ਜਾਵੇ ਤਾਂ ਦਿੱਲੀ ਦੇ ਮੁੱਖ ਮੰਤਰੀ ਅਹ, ਰੇਖਾ ਗੁਪਤਾ ਜੀ ਵੀ ਆਏ, ਜੋ ਕਿ ਇਹਨਾਂ ਦੀ ਕਾਸਟ ਨਾਲ ਸੰਬੰਧਿਤ ਰੱਖਦੇ ਨੇ, ਗੁਪਤਾ ਫੈਮਿਲੀ। ਮੋਦੀ ਜੀ ਦੇ ਇੱਕ ਨਾਰੇ ਅਨੁਸਾਰ ਡਬਲ ਇੰਜਨ ਸਰਕਾਰ ਆ, ਜੇ ਬਣ ਜਾਂਦੀ ਆ ਤੇ ਕਿਸ ਤਰ੍ਹਾਂ ਦੀ ਲੋੜ ਆ। ਨਾਲੇ ਪਿਛਲੇ ਦਿਨੀ ਦੇਖਿਆ ਗਿਆ ਕਿ ਪਿਛਲੀਆਂ ਵੋਟਾਂ ਲੰਘ ਚੁੱਕੀਆਂ ਨੇ, ਜਿਵੇਂ ਕਿ ਮੈਂਬਰ ਪਾਰਲੀਮੈਂਟ ਦੀਆਂ ਲੋਕ ਸਭਾ ਦੀ ਸੀਟਾਂ ਤੇ ਬੜੇ ਵੱਡੇ ਪੱਧਰ ਨਾਲ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਸੈਕੰਡ ਨੰਬਰ ਤੇ ਆਏ, ਪਹਿਲਾਂ ਹਾਰੇ ਨਹੀਂ, ਪਰ ਇਸ ਇਸ ਹਲਕੇ ਤੋਂ ਵੈਸਟ ਤੋਂ ਕਿਸ ਤਰ੍ਹਾਂ ਦੀ ਉਮੀਦ ਕਰਦੇ ਹੋ ਵੀ ਤੁਸੀਂ ਵੋਟਰਾਂ ਨੂੰ, ਜਿਸ ਤਰ੍ਹਾਂ ਉਹਨਾਂ ਹਲਕੇ ਵੈਸਟ ਦਾ ਵੀ ਪੂਰਾ ਯੋਗਦਾਨ ਆ, ਬਿੱਟੂ ਸਾਹਿਬ ਅਕਸਰ ਆਪਣੇ ਬਿਆਨਾਂ ਵਿੱਚ ਕਹਿੰਦੇ ਨੇ ਵੀ ਵੀ ਹਲਕਾ ਵੈਸਟ ਤੋਂ ਵੈਸਟ ਦੇ ਲੋਕਾਂ ਨੇ ਮੈਨੂੰ ਬਹੁਤ ਪਿਆਰ ਬਖਸ਼ਿਆ, ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ ਠੀਕ ਹੈ ਜੀ, ਬਹੁਤ ਧੰਨਵਾਦ ਆ ਵੈਸਟ ਵਾਲਿਆਂ ਦਾ, ਕਿਉਂਕਿ ਵੈਸਟ ਵਿੱਚ ਲੋਕ ਸਭਾ ਇਸ ਸੀਟ ਤੋਂ ਅਸੀਂ ਪੰਦਰਾਂ ਤੋਂ ਅਠਾਰਾਂ ਹਜ਼ਾਰ ਦੀ ਸਾਡੀ ਲੀਡ ਸੀ, ਹੁਣ ਅਸੀਂ ਉਹ ਵਧਾ ਕੇ ਵੀਹ ਤੋਂ ਪੱਚੀ ਹਜ਼ਾਰ ਸਾਡੀ ਪਾਰਟੀ ਲੀਡ ਹੋਊਗੀ ਔਰ ਜੀਵਨ ਗੁਪਤਾ ਨੂੰ ਜਿਤਾ ਕੇ ਵਿਧਾਨ ਸਭਾ ਭੇਜਾਂਗੇ।
ਪੂਰਾ ਯਕੀਨ ਆ ਜੀ?
ਪੂਰਾ ਵੀ ਪੂਰਾ ਬਹੁਤ ਯਕੀਨ ਆ ਜੀ ਰੱਬ ਵਰਗੀ ਜਨਤਾ ਤੇ ਔਰ ਮੋਦੀ ਸਾਹਿਬ ਦਾ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਵੀ।
ਅੱਜ ਲਗਭਗ ਗਿਆਰਾਂ ਵੱਜ ਕੇ ਦਸ ਮਿੰਟ ਹੋ ਚੁੱਕੇ ਆ, ਅੱਜ ਵੀ ਸਾਡੇ ਨਾਲ ਗੱਲ ਹੋ ਰਹੀ ਆ, ਤੇ ਕਿੰਨੇ ਕੁ ਪ੍ਰ- ਪ੍ਰਤੀਸ਼ਤ ਤੁਹਾਡੇ ਹਿਸਾਬ ਨਾਲ VOTING ਹੋ ਚੁੱਕੀ ਆ, ਕਿੰਨੀ ਟੋਟਲ ਕਿੰਨੀ ਹੋ ਵੈਸਟ ਦੀ?
ਦੇਖੋ ਜੀ, ਮੇਰਾ ਅੰਦਾਜ਼ਾ ਸ਼ਾਮ ਤੱਕ ਸੱਠ ਤੋਂ ਪੈਂਹਠ ਪਰਸੈਂਟ VOTING ਦੀ ਆਸ ਆ, ਕਿਉਂਕਿ ਗਰਮੀ ਆ, ਸਵੇਰੇ ਕੁਝ ਪਾ ਗਏ ਆ, ਕਿਉਂਕਿ ਜਿਹੜੀਆਂ ਪਰਚੀਆਂ ਬੀਐਲਓ ਸਿੱਧੀਆਂ ਘਰਾਂ ਦੇ ਵਿੱਚ ਦੇ ਆਏ ਨੇ, ਇਸ ਕਰਕੇ ਬੂਥ ਦੇ ਉੱਤੇ ਘੱਟ ਹੀ ਲੋਕ ਆਉਂਦੇ ਨੇ।
ਉਹ ਸਿੱਧੇ ਜਾ ਕੇ ਪਰਚੀ ਪ੍ਰਾਪਤ ਹੋਈ ਹੋਈ ਉਹਨਾਂ ਨੂੰ ਸਿੱਧਾ ਬੂਥ ਤੇ ਜਾ ਕੇ ਵੋਟ ਪਾ ਰਹੇ ਨੇ।
ਸ਼੍ਰੀਮਾਨ ਜੀ, ਤੁਹਾਨੂੰ ਨਹੀਂ ਲੱਗਦਾ ਵੀ ਅ, ਹਲਕਾ ਵੈਸਟ ਜਿਹੜੀ ਹੋਟ ਸੀਟ ਮੰਨੀ ਜਾ ਰਹੀ ਆ, ਕਿਤੇ ਨਾ ਕਿਤੇ ਅ, ਵੈਸਟ ਦੀ ਹੋਟ ਸੀਟ ਆ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਵੀ ਕੱਲ ਦੇਖਿਆ ਤੁਸੀਂ ਤਸਵੀਰਾਂ, ਇੱਕ ਜਿਹੜਾ ਨੰਗਾ ਨਾਚ ਆ ਜਿਹੜਾ ਦੇਖਿਆ ਗਿਆ ਰਾਸ਼ਨ ਵੰਡਣ ਨੂੰ ਲੈ ਕੇ, ਬੜੇ ਇਸ ਤਰ੍ਹਾਂ ਦੇ ਕਈ ਸਵਾਲ ਜਿਹੜੇ ਉੱਠੇ ਆ, ਪੈਦਾ ਹੋਏ ਆ ਵੀ ਉਸ ਉਸ ਦੇ ਉਲਟ ਜਿਹੜਾ ਜੀਵਨ ਗੁਪਤਾ ਜੀ ਵੱਲ ਦੇਖਿਆ ਜਾਵੇ ਤਾਂ ਇਹਨਾਂ ਦੀ ਛਵੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤੁਸੀਂ ਦੇਖ ਹੀ ਲਿਆ ਜੀ ਗੱਲ, ਆਪਸ ਦੇ ਵਿੱਚ ਲੜਦੇ ਹੋਏ ਕੁੱਤੀ ਚੋਰਾਂ ਨਾਲ ਰਲੀ ਹੈ ਜੀ। ਪੰਜਾਬ ਪੁਲਿਸ ਆਪ ਸਪਲਾਈ ਕਰ ਰਹੀ ਸ਼ਰਾਬ ਔਰ ਕੱਪੜੇ, ਬੈਗ, ਜਮੈਟਰੀਆਂ, ਦੇਖ ਹੀ ਲਿਓ ਤੁਸੀਂ ਉਹਨਾਂ ਦਾ ਕੀ ਹਾਲ ਆ। ਰਾਸ਼ਨ ਵੰਡ ਰਹੇ ਆ ਪੁਲਿਸ ਵਾਲੇ। ਇਹਨਾਂ ਨੇ ਆਪਸ ਚ ਲੜ ਲੜ ਮਰ ਜਾਣਾ। ਔਰ ਸਾਡੇ ਜੀਵਨ ਗੁਪਤਾ ਜੀ ਬਹੁਤ ਸਧਾਰਨ ਵਿਅਕਤੀ ਨੇ ਔਰ ਜ਼ਮੀਨ ਦੇ ਨਾਲ ਜੁੜੇ ਹੋਏ ਹਨ। ਸੰਜੀਵ ਅਰੋੜਾ ਜੀ ਬਾਰੇ ਤੁਹਾਨੂੰ ਪਤਾ, ਅਰਬਾਪਤੀ ਬੰਦਾ ਜੀ ਉਹ, ਉਹਨੂੰ ਜ਼ਮੀਨ ਦਾ ਕੀ ਪਤਾ, ਵਰਕਰਾਂ ਦਾ ਕੀ ਪਤਾ?
ਨਹੀਂ ਜੀ, ਜਿਸ ਰਫ਼ਤਾਰ ਨਾਲ ਭਾ- ਭਾਈ ਸਾਹਿਬ ਸੰਜੀਵ ਅਰੋੜਾ ਜੀ ਕਹਿ ਰਹੇ ਲੋਕਾਂ 'ਚ ਪੂਰੇ ਵੈਸਟ ਹਲਕੇ ਦੇ ਵਿੱਚ, ਵੈਸਟ ਤੋਂ ਬਾਹਰ ਵੀ ਜਿੱਥੇ VOTING ਨਹੀਂ ਵੀ ਹੋਣੀ, ਉਹ ਉੱਥੇ ਵੀ ਵੋ- ਵੋਟ ਤੱਕ ਲੱਗੇ ਨੇ, ਪਰ ਦਾਅਵਾ ਕੀਤਾ ਜਾ ਰਿਹਾ ਮੌਜੂਦਾ ਸਰਕਾਰ ਵੱਲੋਂ ਕੰਮ ਜੰਗੀ ਪੱਧਰ ਤੇ ਕੀਤੇ ਜਾਣਗੇ।
ਪੈਸੇ ਦੇ ਕੇ ਐਮਪੀ ਬਣ ਗਿਆ ਜੀ।
ਤੁਹਾਡਾ ਕੀ ਹੈ?
ਕਿਹੜਾ ਕੰਮ ਹੈ ਜੀ? ਕਿਹੜਾ ਕੰਮ ਆ? ਹਵਾਈ ਅੱਡਾ ਉਹ ਸੈਂਟਰ ਦਾ ਪੈਸਾ ਲੱਗ ਰਿਹਾ ਜੀ, ਫਲਾਈਓਵਰ ਸੈਂਟਰ ਦੇ ਪੈਸੇ ਨਾਲ ਹੈ। ਇਹਨਾਂ ਨੇ ਕੀ ਕੀਤਾ? ਸਾਢੇ ਤਿੰਨ ਸਾਲ ਕੀ ਕੀਤਾ? ਜਿਹੜੇ ਮੌਜੂਦਾ ਐਮਐਲਏ ਸਨ, ਉਹਨਾਂ ਨੇ ਕਿਵੇਂ ਕੀ ਕੀਤਾ ਜੀ? ਇਹਨਾਂ ਨੇ ਵਿਕਾਸ ਆ ਕੇ ਦੋ ਮਹੀਨਿਆਂ 'ਚ ਕਰਤਾ, ਤਿੰਨ ਮਹੀਨਿਆਂ 'ਚ ਕਰਤਾ। ਪਹਿਲਾਂ ਸਾਢੇ ਤਿੰਨ ਸਾਲ ਸੁੱਤੇ ਸੀ ਇਹਨੇ। ਕੋਈ ਐਸਾ ਕੰਮ ਨਹੀਂ। ਰੌਲਾ ਆ, ਵੈਸਟ ਵਿੱਚ ਚੋਣ ਹੋ ਰਹੀ ਔਰ ਪੂਰੇ ਲੁਧਿਆਣੇ 'ਚ ਦਿਹਾਤੀ ਦੇ ਸ਼ਹਿਰੀ ਦੇ ਹਲਕੇ ਦੇ ਵਿੱਚ ਬੋਰਡ ਲਾ ਲਾ ਕੇ ਪੈਸੇ ਦੀ ਬਰਬਾਦੀ ਕੀਤੀ ਜੀ, ਸਾਰਾ ਜਨਤਾ ਤੇ ਭਾਰ ਪੈ ਰਿਹਾ ਜੀ।
ਸਰ, ਤੁਹਾਨੂੰ ਲੱਗਦਾ ਇਹ ਜਿਹੜੀ ਵੋਟ ਆ, ਹੋਟ ਸੀਟ ਲੁਧਿਆਣਾ ਵੈਸਟ ਮੰਨੀ ਜਾ ਰਹੀ ਆ, ਕਿਤੇ ਨਾ ਕਿਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਚਿਹਰਾ ਉੱਭਰ ਕੇ ਸਾਹਮਣੇ ਆਊਗਾ ਨਵਾਂ?
ਕੁਛ ਨਹੀਂ ਹੋਣਾ ਜੀ, ਜੀਵਨ ਗੁਪਤਾ ਜਿੱਤਣਗੇ ਔਰ ਦੋ ਹਜ਼ਾਰ ਸਤਾਈ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ। ਨੀਂਹ ਪੱਥਰ ਹੁਣ ਰੱਖਿਆ ਜਾਏਗਾ ਸਰ।
Thank you.